ਉਸੇ ਕਮੇਟੀ ਦੇ ਵਿੱਚ ਤੁਹਾਡੇ ਇਸ ਹਲਕੇ ਦਾ ਇੱਕ ਮੈਂਬਰ, ਤੁਹਾਡੇ ਇਸੇ ਹਲਕੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਨਹੀਂ ਨਹੀਂ ਨਹੀਂ, ਸੌਰੀ, ਗਲਤ ਹੋ ਗਿਆ, ਆਮ ਆਦਮੀ ਪਾਰਟੀ ਦਾ ਮੈਂਬਰ, ਉਹ ਸੌਰੀ, ਗਲਤੀ, ਸੌਰੀ ਸੌਰੀ, ਨਹੀਂ, ਭਾਰਤੀ ਜਨਤਾ ਪਾਰਟੀ ਦਾ ਮੈਂਬਰ, ਉਹ ਸੌਰੀ, ਗਲਤੀ ਗਲਤੀ ਹੋ ਗਈ, ਕਿਹੜੀ ਪਾਰਟੀ ਦਾ ਸੀ? ਕਾਮਰੇਡ ਪਾਰਟੀ ਦਾ। ਕਿਹੜੀ ਪਾਰਟੀ ਦਾ ਸੀ? ਗੜ੍ਹੀ ਗੜ੍ਹੀ ਕਿਹੜੀ ਪਾਰਟੀ ਦਾ? ਪਤਾ ਨਹੀਂ, ਸੌਰੀ, ਗਲਤੀ ਹੋ ਗਈ ਜੀ। ਮਹਾਤਮਾ ਗਾਂਧੀ, ਬਰਾੜ ਸਾਹਿਬ ਕਹਿੰਦੇ ਮਹਾਤਮਾ ਗਾਂਧੀ। ਮੈਨੂੰ ਗਲਤੀ ਹੋ ਗਈ ਜੀ, ਮੈਨੂੰ ਉਹ ਪਤਾ ਹੀ ਨਹੀਂ ਨਾ ਕਿਹੜੀ ਪਾਰਟੀ ਦਾ, ਪਤਾ ਹੀ ਨਹੀਂ ਲੱਗਣਾ ਹੁਣ ਕੀ। ਹੁਣ ਮੈਂ ਤਾਂ ਤਾਂ ਹੀ ਸੰਗਤ ਕੋਲ ਪੁੱਛਿਆ ਨਾ ਵੀ ਤੁਸੀਂ ਦੱਸ ਦਿਓ ਕਿਹੜੀ ਪਾਰਟੀ ਦਾ। ਹਾਂਜੀ, ਕੱਲ੍ਹ ਨੂੰ ਇੱਧਰ ਆ ਜਾਏਗਾ ਜੀ। ਉਹ ਚਲੋ ਬਾਅਦ ਦੀਆਂ ਗੱਲਾਂ ਨੇ, ਪਰ ਮੈਂ ਗੱਲ ਕਰ ਰਿਹਾ ਹੁਣ ਤੇ ਐਗਜ਼ੈਕਟਿਵ ਚ ਆ ਨਾ। ਸੋ ਪਾਰਟੀਆਂ ਤੇ ਹੁਣ ਪਤਾ ਹੀ ਨਹੀਂ ਕਿੰਨੀਆਂ ਪਾਰਟੀਆਂ ਨੇ। ਚਲੋ ਇਸ ਕਰਕੇ ਮੈਂ ਸੰਗਤ ਕੋਲੋਂ ਜਾਣਕਾਰੀ ਲਈ ਹੈ, ਸੰਗਤ ਨੂੰ ਪਤਾ ਹੋਏਗਾ, ਪਰ ਜਿਹੜੀਆਂ ਪਾਰਟੀਆਂ ਦੇ ਨਾਲ ਹੀ।